ਅੱਜ ਤੋਂ 3 ਸਾਲ ਪਹਿਲਾਂ ਤੁਹਾਡੀ ਕਚਹਿਰੀ ਦੇ ਵਿੱਚ ਆਏ, ਤੁਸੀਂ ਪਿਆਰ, ਸਤਿਕਾਰ, ਸਾਥ ਦੇਣ ਵਾਲਾ ਸਾਰੇ ਦੇ ਸਾਰੇ ਰਿਕਾਰਡ ਨੇ ਜਿਹੜੇ ਪੂਰੇ ਪੰਜਾਬ ਦੇ ਤੋੜਤੇ। ਤੇ ਅੱਜ ਉਹਨਾਂ 3 ਸਾਲਾਂ ਦੇ ਵਿੱਚ ਹੀ ਚਾਹੇ ਸਿਹਤ ਔਰ ਸਿੱਖਿਆ ਸਹੂਲਤਾਂ ਦੀ ਗੱਲ ਕਰ ਲਈਏ, ਉਹਦੇ ਵਿੱਚ ਕ੍ਰਾਂਤੀਕਾਰੀ ਸਟੈਪਾਂ ਲਿਆਉਣ ਦੀ ਗੱਲ ਕਰ ਲਈਏ, ਚਾਹੇ ਕਿਸਾਨ ਭਰਾ ਵੱਡੀ ਗਿਣਤੀ ਦੇ ਵਿੱਚ ਬੈਠੇ ਨੇ, ਦਿਨੇ ਬਿਜਲੀ ਦੇਣ ਦੀ ਗੱਲ ਕਰ ਲਈਏ, ਚਾਹੇ ਜੀਵੀਕੇ ਵਰਗਾ ਥਰਮਲ ਪਾਵਰ ਪਲਾਂਟ, ਜਿਹੜੀਆਂ ਕਿ ਹੁਣ ਤੱਕ ਦੀਆਂ ਸਰਕਾਰਾਂ ਪ੍ਰਾਈਵੇਟ ਕੰਪਨੀਆਂ ਨੂੰ ਵੇਚਦੀਆਂ ਰਹੀਆਂ ਨੇ ਆਪਦੇ ਐਸੈਟਸ, ਆਪਦੇ ਸੋਮੇ, ਉਹਨੂੰ ਵਾਪਸ ਪੰਜਾਬ ਸਰਕਾਰ ਵੱਲੋਂ ਖਰੀਦਿਆ ਜਾਣਾ ਆਪਣੇ ਆਪ ਦੇ ਵਿੱਚ ਪੂਰੇ ਮੁਲਕ ਦੇ ਵਿੱਚ ਇੱਕ ਇਤਿਹਾਸ ਰਚਣ ਵਾਲੀ ਗੱਲ ਸੀਗੀ। ਚਾਹੇ ਸੜਕ ਸੁਰੱਖਿਆ ਫੋਰਸਾਂ ਦੀ ਗੱਲ ਕਰ ਲਈਏ, ਚਾਹੇ 18 ਟੋਲ ਪਲਾਜ਼ੇ ਚੱਕਣ ਦੀ ਗੱਲ ਕਰ ਲਈਏ, ਚਾਹੇ 56,000 ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਬਿਨਾਂ ਪੈਸੇ, ਬਿਨਾਂ ਸਿਫਾਰਸ਼ਾਂ ਤੋਂ ਦੇਣ ਦੀ ਗੱਲ ਕਰ ਲਈਏ, ਇਹ ਉਹ ਸਾਰੇ ਕੰਮ ਨੇ ਜਿਹੜੇ ਇੱਕ ਸਾਫ਼ ਨੀਅਤ ਔਰ ਨੀਤੀ ਵਾਲੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਮਾਨ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਕੀਤੇ ਨੇ, ਪਿਛਲੇ 3 ਸਾਲਾਂ ਦੇ ਵਿੱਚ।